ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Police ਜ਼ਿਲ੍ਹਾ ਖੰਨਾ ਦੇ ਵਿੱਚ ਨਵੇਂ SSP Darpan Ahluwalia ਵੱਲੋਂ ਬੀਤੇ ਦਿਨ ਹੀ ਚਾਰਜ ਸੰਭਾਲਿਆ ਗਿਆ। ਬੀਤੇ ਦਿਨ ਸੋਮਵਾਰ ਦੁਪਹਿਰ ਵੇਲੇ ਦਰਪਣ ਆਹਲੂਵਾਲੀਆ ਵੱਲੋਂ ਖੰਨਾ ਦੇ SSP ਵਜੋਂ ਅਹੁਦਾ ਸੰਭਾਲਿਆ ਗਿਆ। ਆਉਂਦਿਆਂ ਹੀ ਉਹਨਾਂ ਵੱਲੋਂ ਅੱਧੀ ਰਾਤ ਨੂੰ ਖੰਨਾ ਹਾਈਵੇ ਉੱਤੇ ਹਾਈਟੈਕ ਨਾਕੇ ਉੱਤੇ ਚੈਕਿੰਗ ਕੀਤੀ ਗਈ। ਆਉਂਦਿਆਂ ਸਾਰ ਹੀ ਉਹਨਾਂ ਵੱਲੋਂ ਐਕਸ਼ਨ ਦਿਖਾਇਆ ਗਿਆ। ਕਾਰਜ ਸੰਭਾਲਦੇ ਹੀ ਉਹਨਾਂ ਸਪਸ਼ਟ ਕਰ ਦਿੱਤਾ ਕਿ ਕਾਨੂੰਨ ਵਿਵਸਥਾ ਮਜ਼ਬੂਤ ਕਰਨ ਅਤੇ ਸਰਗਰਮ ਪੁਲਿਸਿੰਗ ਉਹਨਾਂ ਦੀ ਪਹਿਲੀ ਤਰਜੀਹ ਹੈ। ਚਾਰਜ ਲੈਣ ਤੇ ਪਹਿਲੇ ਹੀ ਦਿਨ ਉਹਨਾਂ ਅਚਾਨਕ ਫੀਲਡ ਵਿੱਚ ਨਿਕਲ ਪਏ। ਉਹਨਾਂ ਨੇ ਅੱਧੀ ਰਾਤ ਨੂੰ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਉੱਤੇ ਖੰਨਾ ਸਥਿਤ ਪ੍ਰਿਸਟਿਨ ਮਾਲ ਦੇ ਸਾਹਮਣੇ ਲੱਗਣ ਵਾਲੇ ਹਾਈਟੈਕ ਨਾਕੇ ਦਾ ਨਿੱਜੀ ਤੌਰ ਤੇ ਨਿਰੀਖਣ ਕੀਤਾ। SSP ਦੀ ਇਸ ਅਚਾਨਕ ਚੈਕਿੰਗ ਦੇ ਨਾਲ ਪੁਲਿਸ ਵਿਭਾਗ ਵਿੱਚ ਪੂਰੀ ਤਰ੍ਹਾਂ ਐਕਸ਼ਨ ਮੋਡ ਦਾ ਸੰਦੇਸ਼ ਗਿਆ। ਚਾਰਜ ਸੰਭਾਲਦੇ ਹੀ SSP Darpan Ahluwalia action mode 'ਚ ਨਜ਼ਰ ਆਏ। ਅੱਧੀ ਰਾਤ ਨੂੰ ਹਾਈਟੈਕ ਨਾਕੇ ਦੀ ਅਚਾਨਕ ਚੈਕਿੰਗ ਕੀਤੀ। ਇਹ ਤਸਵੀਰਾਂ ਵਿੱਚ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਪਹਿਲੇ ਹੀ ਦਿਨ ਫੀਲਡ ਵਿੱਚ ਉਤਰੇ ਨਵੇਂ SSP doctor Ahluwalia. ਦੱਸ ਦਈਏ ਕਿ ਪੁਲਿਸ ਜ਼ਿਲ੍ਹਾ ਖੰਨਾ ਦੇ ਨਵੇਂ SSP doctor Darpan Ahluwalia ਨੇ ਸੋਮਵਾਰ ਦੁਪਹਿਰ ਵੇਲੇ ਹੀ ਰਸਮੀ ਤੌਰ ਤੇ ਚਾਰਜ ਸੰਭਾਲਿਆ। ਇਸ ਦੇ ਨਾਲ ਹੀ ਉਹਨਾਂ ਸਪਸ਼ਟ ਕਰ ਦਿੱਤਾ ਕਿ ਕਾਨੂੰਨ ਵਿਵਸਥਾ ਮਜ਼ਬੂਤ ਕਰਨਾ ਅਤੇ ਸਰਗਰਮ ਪੁਲਿਸਿੰਗ ਉਹਨਾਂ ਦੀ ਪਹਿਲੀ ਤਰਜੀਹ ਹੋਵੇਗੀ। ਚਾਰਜ ਲੈਣ ਦੇ ਪਹਿਲੇ ਹੀ ਦਿਨ ਉਹ ਅੱਧੀ ਰਾਤ ਨੂੰ ਅਚਾਨਕ ਫੀਲਡ ਵਿੱਚ ਨਿਕਲ ਪਏ ਅਤੇ ਨੈਸ਼ਨਲ ਹਾਈਵੇ ਉੱਤੇ ਖੰਨਾ ਸਥਿਤ ਪ੍ਰਿਸਟਿਨ ਮਾਲ ਦੇ ਸਾਹਮਣੇ ਲੱਗਣ ਵਾਲੇ ਹਾਈਟੈਕ ਨਾਕੇ ਦਾ ਨਿਰੀਖਣ ਕੀਤਾ। SSP ਦੀ ਇਸ ਅਚਾਨਕ ਚੈਕਿੰਗ ਦੇ ਨਾਲ ਪੁਲਿਸ ਵਿਭਾਗ ਦੇ ਵਿੱਚ ਪੂਰੀ ਤਰ੍ਹਾਂ ਐਕਸ਼ਨ ਮੋਡ ਦਾ ਸੰਦੇਸ਼ ਗਿਆ। ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV। Police ਜ਼ਿਲ੍ਹਾ ਖੰਨਾ ਦੇ ਵਿੱਚ ਨਵੇਂ SSP Darpan Ahluwalia ਵੱਲੋਂ ਬੀਤੇ ਦਿਨ ਹੀ ਚਾਰਜ ਸੰਭਾਲਿਆ ਗਿਆ। ਬੀਤੇ ਦਿਨ ਸੋਮਵਾਰ ਦੁਪਹਿਰ ਵੇਲੇ ਦਰਪਣ ਆਹਲੂਵਾਲੀਆ ਵੱਲੋਂ ਖੰਨਾ ਦੇ SSP ਵਜੋਂ ਅਹੁਦਾ ਸੰਭਾਲਿਆ ਗਿਆ। ਆਉਂਦਿਆਂ ਹੀ ਉਹਨਾਂ ਵੱਲੋਂ ਅੱਧੀ ਰਾਤ ਨੂੰ ਖੰਨਾ ਹਾਈਵੇ ਉੱਤੇ ਹਾਈਟੈਕ ਨਾਕੇ ਉੱਤੇ ਚੈਕਿੰਗ ਕੀਤੀ ਗਈ। ਆਉਂਦਿਆਂ ਸਾਰ ਹੀ ਉਹਨਾਂ ਵੱਲੋਂ ਐਕਸ਼ਨ ਦਿਖਾਇਆ ਗਿਆ। ਕਾਰਜ ਸੰਭਾਲਦੇ ਹੀ ਉਹਨਾਂ ਸਪਸ਼ਟ ਕਰ ਦਿੱਤਾ ਕਿ ਕਾਨੂੰਨ ਵਿਵਸਥਾ ਮਜ਼ਬੂਤ ਕਰਨ ਅਤੇ ਸਰਗਰਮ ਪੁਲਿਸਿੰਗ ਉਹਨਾਂ ਦੀ ਪਹਿਲੀ ਤਰਜੀਹ ਹੈ। ਚਾਰਜ ਲੈਣ ਤੇ ਪਹਿਲੇ ਹੀ ਦਿਨ ਉਹਨਾਂ ਅਚਾਨਕ ਫੀਲਡ ਵਿੱਚ ਨਿਕਲ ਪਏ। ਉਹਨਾਂ ਨੇ ਅੱਧੀ ਰਾਤ ਨੂੰ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਉੱਤੇ ਖੰਨਾ ਸਥਿਤ ਪ੍ਰਿਸਟਿਨ ਮਾਲ ਦੇ ਸਾਹਮਣੇ ਲੱਗਣ ਵਾਲੇ ਹਾਈਟੈਕ ਨਾਕੇ ਦਾ ਨਿੱਜੀ ਤੌਰ ਤੇ ਨਿਰੀਖਣ ਕੀਤਾ। SSP ਦੀ ਇਸ ਅਚਾਨਕ ਚੈਕਿੰਗ ਦੇ ਨਾਲ ਪੁਲਿਸ ਵਿਭਾਗ ਵਿੱਚ ਪੂਰੀ ਤਰ੍ਹਾਂ ਐਕਸ਼ਨ ਮੋਡ ਦਾ ਸੰਦੇਸ਼ ਗਿਆ। ਚਾਰਜ ਸੰਭਾਲਦੇ ਹੀ SSP Darpan Ahluwalia ਐਕਸ਼ਨ ਮੋਡ 'ਚ ਨਜ਼ਰ ਆਏ। ਅੱਧੀ ਰਾਤ ਨੂੰ ਹਾਈਟੈਕ ਨਾਕੇ ਦੀ ਅਚਾਨਕ ਚੈਕਿੰਗ ਕੀਤੀ। ਇਹ ਤਸਵੀਰਾਂ ਵਿੱਚ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਪਹਿਲੇ ਹੀ ਦਿਨ ਫੀਲਡ ਵਿੱਚ ਉਤਰੇ ਨਵੇਂ ਐਸਐਸਪੀ ਡਾਕਟਰ ਆਹਲੂਵਾਲੀਆ। ਦੱਸ ਦਈਏ ਕਿ ਪੁਲਿਸ ਜ਼ਿਲ੍ਹਾ ਖੰਨਾ ਦੇ ਨਵੇਂ ਐਸਐਸਪੀ ਡਾਕਟਰ ਦਰਪਣ ਆਹਲੂਵਾਲੀਆ ਨੇ ਸੋਮਵਾਰ ਦੁਪਹਿਰ ਵੇਲੇ ਹੀ ਰਸਮੀ ਤੌਰ ਤੇ ਚਾਰਜ ਸੰਭਾਲਿਆ। ਇਸ ਦੇ ਨਾਲ ਹੀ ਉਹਨਾਂ ਸਪਸ਼ਟ ਕਰ ਦਿੱਤਾ ਕਿ ਕਾਨੂੰਨ ਵਿਵਸਥਾ ਮਜ਼ਬੂਤ ਕਰਨਾ ਅਤੇ ਸਰਗਰਮ ਪੁਲਿਸਿੰਗ ਉਹਨਾਂ ਦੀ ਪਹਿਲੀ ਤਰਜੀਹ ਹੋਵੇਗੀ। ਚਾਰਜ ਲੈਣ ਦੇ ਪਹਿਲੇ ਹੀ ਦਿਨ ਉਹ ਅੱਧੀ ਰਾਤ ਨੂੰ ਅਚਾਨਕ ਫੀਲਡ ਵਿੱਚ ਨਿਕਲ ਪਏ ਅਤੇ ਨੈਸ਼ਨਲ ਹਾਈਵੇ ਉੱਤੇ ਖੰਨਾ ਸਥਿਤ ਪ੍ਰਿਸਟਿਨ ਮਾਲ ਦੇ ਸਾਹਮਣੇ ਲੱਗਣ ਵਾਲੇ ਹਾਈਟੈਕ ਨਾਕੇ ਦਾ ਨਿਰੀਖਣ ਕੀਤਾ। ਐਸਐਸਪੀ ਦੀ ਇਸ ਅਚਾਨਕ ਚੈਕਿੰਗ ਦੇ ਨਾਲ ਪੁਲਿਸ ਵਿਭਾਗ ਦੇ ਵਿੱਚ ਪੂਰੀ ਤਰ੍ਹਾਂ ਐਕਸ਼ਨ ਮੋਡ ਦਾ ਸੰਦੇਸ਼ ਗਿਆ। ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਨਵੇਂ ਐਸਐਸਪੀ ਦਰਪਣ ਆਹਲੂਵਾਲੀਆ ਵੱਲੋਂ ਬੀਤੇ ਦਿਨ ਹੀ ਚਾਰਜ ਸੰਭਾਲਿਆ ਗਿਆ। ਬੀਤੇ ਦਿਨ ਸੋਮਵਾਰ ਦੁਪਹਿਰ ਵੇਲੇ ਦਰਪਣ ਆਹਲੂਵਾਲੀਆ ਵੱਲੋਂ ਖੰਨਾ ਦੇ ਐਸਐਸਪੀ ਵਜੋਂ ਅਹੁਦਾ ਸੰਭਾਲਿਆ ਗਿਆ। ਆਉਂਦਿਆਂ ਹੀ ਉਹਨਾਂ ਵੱਲੋਂ ਅੱਧੀ ਰਾਤ ਨੂੰ ਖੰਨਾ ਹਾਈਵੇ ਉੱਤੇ ਹਾਈਟੈਕ ਨਾਕੇ ਉੱਤੇ ਚੈਕਿੰਗ ਕੀਤੀ ਗਈ। ਆਉਂਦਿਆਂ ਸਾਰ ਹੀ ਉਹਨਾਂ ਵੱਲੋਂ ਐਕਸ਼ਨ ਦਿਖਾਇਆ ਗਿਆ। ਕਾਰਜ ਸੰਭਾਲਦੇ ਹੀ ਉਹਨਾਂ ਸਪਸ਼ਟ ਕਰ ਦਿੱਤਾ ਕਿ ਕਾਨੂੰਨ ਵਿਵਸਥਾ ਮਜ਼ਬੂਤ ਕਰਨ ਅਤੇ ਸਰਗਰਮ ਪੁਲਿਸਿੰਗ ਉਹਨਾਂ ਦੀ ਪਹਿਲੀ ਤਰਜੀਹ ਹੈ। ਚਾਰਜ ਲੈਣ ਤੇ ਪਹਿਲੇ ਹੀ ਦਿਨ ਉਹਨਾਂ ਅਚਾਨਕ ਫੀਲਡ ਵਿੱਚ ਨਿਕਲ ਪਏ। ਉਹਨਾਂ ਨੇ ਅੱਧੀ ਰਾਤ ਨੂੰ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਉੱਤੇ ਖੰਨਾ ਸਥਿਤ ਪ੍ਰਿਸਟਿਨ ਮਾਲ ਦੇ ਸਾਹਮਣੇ ਲੱਗਣ ਵਾਲੇ ਹਾਈਟੈਕ ਨਾਕੇ ਦਾ ਨਿੱਜੀ ਤੌਰ ਤੇ ਨਿਰੀਖਣ ਕੀਤਾ। ਐਸਐਸਪੀ ਦੀ ਇਸ ਅਚਾਨਕ ਚੈਕਿੰਗ ਦੇ ਨਾਲ ਪੁਲਿਸ ਵਿਭਾਗ ਵਿੱਚ ਪੂਰੀ ਤਰ੍ਹਾਂ ਐਕਸ਼ਨ ਮੋਡ ਦਾ ਸੰਦੇਸ਼ ਗਿਆ। ਚਾਰਜ ਸੰਭਾਲਦੇ ਹੀ SSP Darpan Ahluwalia ਐਕਸ਼ਨ ਮੋਡ 'ਚ ਨਜ਼ਰ ਆਏ। ਅੱਧੀ ਰਾਤ ਨੂੰ ਹਾਈਟੈਕ ਨਾਕੇ ਦੀ ਅਚਾਨਕ ਚੈਕਿੰਗ ਕੀਤੀ। ਇਹ ਤਸਵੀਰਾਂ ਵਿੱਚ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਪਹਿਲੇ ਹੀ ਦਿਨ ਫੀਲਡ ਵਿੱਚ ਉਤਰੇ ਨਵੇਂ ਐਸਐਸਪੀ ਡਾਕਟਰ ਆਹਲੂਵਾਲੀਆ। ਦੱਸ ਦਈਏ ਕਿ ਪੁਲਿਸ ਜ਼ਿਲ੍ਹਾ ਖੰਨਾ ਦੇ ਨਵੇਂ ਐਸਐਸਪੀ ਡਾਕਟਰ ਦਰਪਣ ਆਹਲੂਵਾਲੀਆ ਨੇ ਸੋਮਵਾਰ ਦੁਪਹਿਰ ਵੇਲੇ ਹੀ ਰਸਮੀ ਤੌਰ ਤੇ ਚਾਰਜ ਸੰਭਾਲਿਆ। ਇਸ ਦੇ ਨਾਲ ਹੀ ਉਹਨਾਂ ਸਪਸ਼ਟ ਕਰ ਦਿੱਤਾ ਕਿ ਕਾਨੂੰਨ ਵਿਵਸਥਾ ਮਜ਼ਬੂਤ ਕਰਨਾ ਅਤੇ ਸਰਗਰਮ ਪੁਲਿਸਿੰਗ ਉਹਨਾਂ ਦੀ ਪਹਿਲੀ ਤਰਜੀਹ ਹੋਵੇਗੀ। ਚਾਰਜ ਲੈਣ ਦੇ ਪਹਿਲੇ ਹੀ ਦਿਨ ਉਹ ਅੱਧੀ ਰਾਤ ਨੂੰ ਅਚਾਨਕ ਫੀਲਡ ਵਿੱਚ ਨਿਕਲ ਪਏ ਅਤੇ ਨੈਸ਼ਨਲ ਹਾਈਵੇ ਉੱਤੇ ਖੰਨਾ ਸਥਿਤ ਪ੍ਰਿਸਟਿਨ ਮਾਲ ਦੇ ਸਾਹਮਣੇ ਲੱਗਣ ਵਾਲੇ ਹਾਈਟੈਕ ਨਾਕੇ ਦਾ ਨਿਰੀਖਣ ਕੀਤਾ। ਐਸਐਸਪੀ ਦੀ ਇਸ ਅਚਾਨਕ ਚੈਕਿੰਗ ਦੇ ਨਾਲ ਪੁਲਿਸ ਵਿਭਾਗ ਦੇ ਵਿੱਚ ਪੂਰੀ ਤਰ੍ਹਾਂ ਐਕਸ਼ਨ ਮੋਡ ਦਾ ਸੰਦੇਸ਼ ਗਿਆ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਨਵੇਂ SSP Darpan Ahluwalia ਵੱਲੋਂ ਬੀਤੇ ਦਿਨ ਹੀ ਚਾਰਜ ਸੰਭਾਲਿਆ ਗਿਆ। ਬੀਤੇ ਦਿਨ ਸੋਮਵਾਰ ਦੁਪਹਿਰ ਵੇਲੇ ਦਰਪਣ ਆਹਲੂਵਾਲੀਆ ਵੱਲੋਂ ਖੰਨਾ ਦੇ SSP ਵਜੋਂ ਅਹੁਦਾ ਸੰਭਾਲਿਆ ਗਿਆ। ਆਉਂਦਿਆਂ ਹੀ ਉਹਨਾਂ ਵੱਲੋਂ ਅੱਧੀ ਰਾਤ ਨੂੰ ਖੰਨਾ ਹਾਈਵੇ ਉੱਤੇ ਹਾਈਟੈਕ ਨਾਕੇ ਉੱਤੇ ਚੈਕਿੰਗ ਕੀਤੀ ਗਈ। ਆਉਂਦਿਆਂ ਸਾਰ ਹੀ ਉਹਨਾਂ ਵੱਲੋਂ ਐਕਸ਼ਨ ਦਿਖਾਇਆ ਗਿਆ। ਕਾਰਜ ਸੰਭਾਲਦੇ ਹੀ ਉਹਨਾਂ ਸਪਸ਼ਟ ਕਰ ਦਿੱਤਾ ਕਿ ਕਾਨੂੰਨ ਵਿਵਸਥਾ ਮਜ਼ਬੂਤ ਕਰਨ ਅਤੇ ਸਰਗਰਮ ਪੁਲਿਸਿੰਗ ਉਹਨਾਂ ਦੀ ਪਹਿਲੀ ਤਰਜੀਹ ਹੈ। ਚਾਰਜ ਲੈਣ ਤੇ ਪਹਿਲੇ ਹੀ ਦਿਨ ਉਹਨਾਂ ਅਚਾਨਕ ਫੀਲਡ ਵਿੱਚ ਨਿਕਲ ਪਏ। ਉਹਨਾਂ ਨੇ ਅੱਧੀ ਰਾਤ ਨੂੰ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਉੱਤੇ ਖੰਨਾ ਸਥਿਤ ਪ੍ਰਿਸਟਿਨ ਮਾਲ ਦੇ ਸਾਹਮਣੇ ਲੱਗਣ ਵਾਲੇ ਹਾਈਟੈਕ ਨਾਕੇ ਦਾ ਨਿੱਜੀ ਤੌਰ ਤੇ ਨਿਰੀਖਣ ਕੀਤਾ। SSP ਦੀ ਇਸ ਅਚਾਨਕ ਚੈਕਿੰਗ ਦੇ ਨਾਲ ਪੁਲਿਸ ਵਿਭਾਗ ਵਿੱਚ ਪੂਰੀ ਤਰ੍ਹਾਂ ਐਕਸ਼ਨ ਮੋਡ ਦਾ ਸੰਦੇਸ਼ ਗਿਆ। ਚਾਰਜ ਸੰਭਾਲਦੇ ਹੀ SSP Darpan Ahluwalia action mode 'ਚ ਨਜ਼ਰ ਆਏ। ਅੱਧੀ ਰਾਤ ਨੂੰ ਹਾਈਟੈਕ ਨਾਕੇ ਦੀ ਅਚਾਨਕ ਚੈਕਿੰਗ ਕੀਤੀ। ਇਹ ਤਸਵੀਰਾਂ ਵਿੱਚ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ। ਪਹਿਲੇ ਹੀ ਦਿਨ ਫੀਲਡ ਵਿੱਚ ਉਤਰੇ ਨਵੇਂ SSP doctor Ahluwalia. ਦੱਸ ਦਈਏ ਕਿ ਪੁਲਿਸ ਜ਼ਿਲ੍ਹਾ ਖੰਨਾ ਦੇ ਨਵੇਂ SSP doctor Darpan Ahluwalia ਨੇ ਸੋਮਵਾਰ ਦੁਪਹਿਰ ਵੇਲੇ ਹੀ ਰਸਮੀ ਤੌਰ ਤੇ ਚਾਰਜ ਸੰਭਾਲਿਆ। ਇਸ ਦੇ ਨਾਲ ਹੀ ਉਹਨਾਂ ਸਪਸ਼ਟ ਕਰ ਦਿੱਤਾ ਕਿ ਕਾਨੂੰਨ ਵਿਵਸਥਾ ਮਜ਼ਬੂਤ ਕਰਨਾ ਅਤੇ ਸਰਗਰਮ ਪੁਲਿਸਿੰਗ ਉਹਨਾਂ ਦੀ ਪਹਿਲੀ ਤਰਜੀਹ ਹੋਵੇਗੀ। ਚਾਰਜ ਲੈਣ ਦੇ ਪਹਿਲੇ ਹੀ ਦਿਨ ਉਹ ਅੱਧੀ ਰਾਤ ਨੂੰ ਅਚਾਨਕ ਫੀਲਡ ਵਿੱਚ ਨਿਕਲ ਪਏ ਅਤੇ ਨੈਸ਼ਨਲ ਹਾਈਵੇ ਉੱਤੇ ਖੰਨਾ ਸਥਿਤ ਪ੍ਰਿਸਟਿਨ ਮਾਲ ਦੇ ਸਾਹਮਣੇ ਲੱਗਣ ਵਾਲੇ ਹਾਈਟੈਕ ਨਾਕੇ ਦਾ ਨਿਰੀਖਣ ਕੀਤਾ। SSP ਦੀ ਇਸ ਅਚਾਨਕ ਚੈਕਿੰਗ ਦੇ ਨਾਲ ਪੁਲਿਸ ਵਿਭਾਗ ਦੇ ਵਿੱਚ ਪੂਰੀ ਤਰ੍ਹਾਂ ਐਕਸ਼ਨ ਮੋਡ ਦਾ ਸੰਦੇਸ਼ ਗਿਆ।